ਪਾਤੜਾਂ ਸ਼ਹਿਰ ਅੰਦਰ ਬਣਾਏ ਗਏ ਬੱਸ ਅੱਡੇ, ਜਿਹੜੇ ਕਿ PRTC ਦਾ ਬੱਸ ਅੱਡਾ, ਉੱਥੇ ਟਾਇਲਟਾਂ ਦੇ ਮਾੜੇ ਹਾਲਾਤ ਹੋਣ ਕਰਕੇ ਮੁਸਾਫਰਾਂ ਨੂੰ ਕਾਫੀ ਵੱਡੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿੱਥੇ ਟਾਇਲਟ ਦੀ ਸਫਾਈ ਨਹੀਂ ਕੀਤੀ ਗਈ ਹੈ, ਉੱਥੇ ਹੀ ਇਹ ਜਿਹੜੀਆਂ ਟੂਟੀਆਂ ਟਾਇਲਟ 'ਤੇ ਲੱਗੀਆਂ ਹੋਈਆਂ ਜਾਂ ਹੋਰ ਵਾਸ਼ ਬੇਸਿਨ ਵਗੈਰਾ 'ਤੇ ਲੱਗੀਆਂ ਹੋਈਆਂ ਟੂਟੀਆਂ, ਉਹਨਾਂ ਦਾ ਪਾਣੀ ਸ਼ਰੇਆਮ ਖੁੱਲ੍ਹਾ ਹੀ ਵਗਦਾ ਜਾ ਰਿਹਾ ਹੈ, ਕਿਉਂਕਿ ਇਸ ਤਰ੍ਹਾਂ ਕਾਫੀ ਵੱਡੀ ਤਾਦਾਦ ਦੇ ਵਿੱਚ ਪਾਣੀ ਦੀ ਵੇਸਟਿੰਗ ਹੁੰਦੀ ਹੈ। ਜਿੱਥੇ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਅਸੀਂ ਜਦੋਂ ਕਿ ਇਹਦੇ ਠੇਕੇਦਾਰ ਸੀਗੇ ਰਵੀ ਕੁਮਾਰ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਜਲਦੀ ਠੀਕ ਕਰਵਾ ਲਾਂਗੇ, ਪਰ ਅਸੀਂ ਲਿਖ ਕੇ ਦਿੱਤਾ ਹੋਇਆ ਉੱਪਰ, ਉਹਨਾਂ ਵੱਲੋਂ ਮਨਜ਼ੂਰੀ ਆਵੇਗੀ ਤਦ ਹੀ ਇਹ ਠੀਕ ਕੀਤੀਆਂ ਜਾਣਗੀਆਂ। ਔਰ ਅਜੇ ਤੱਕ ਉਹਨਾਂ ਕਿਹਾ ਕਿ ਸਾਡੇ ਉੱਤੋਂ ਕੋਈ ਮਨਜ਼ੂਰੀ ਨਹੀਂ ਆਈ, ਜਦੋਂ ਆ ਜਾਏਗੀ ਉਦੋਂ ਠੀਕ ਹੋ ਜਾਣਗੀਆਂ। ਦੇਖਣ ਵਾਲੀ ਗੱਲ ਹੈ ਕਿ ਜਿੱਥੇ ਇਹ PRTC ਦਾ ਦਫ਼ਤਰ, ਬੱਸ ਅੱਡਾ ਬਣਾਇਆ ਗਿਆ ਸੀਗਾ, ਉਸ ਵਕਤ ਇੱਥੇ ਇਹ ਬਹੁਤ ਸੁੰਦਰ ਔਰ ਸ਼ਾਨਦਾਰ ਬਣਾਇਆ ਗਿਆ ਸੀ ਔਰ ਹੁਣ ਇਸ ਵਕਤ ਜਿਹੜੇ ਕਿ ਹਾਲਾਤ ਇਹਦੇ ਡਾਵਾਂਡੋਲ ਚੱਲ ਰਹੇ ਹਨ। ਇਸ ਵੱਲ ਸਰਕਾਰ ਨੂੰ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਮੁਸਾਫਰ ਵੀ ਕਾਫੀ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ। ਇੱਥੇ ਜਿਹੜੀ ਸਾਫ਼ ਸਫਾਈ ਨੂੰ ਲੈ ਕੇ ਕਾਫੀ ਜ਼ਿਆਦਾ ਵੱਡੇ ਇੱਕ